ਰੁਕੇ, ਇਧਰ ਰੁਕ ਜਾਓ। ਸ਼੍ਰੋਮਣੀ ਅਕਾਲੀ ਦਲ ਦੇ ਦਫਤਰ ਤੋਂ ਪੰਜ ਸੌ ਫੋਗਿੰਗ ਮਸ਼ੀਨਸ ਜਿਹੜੀਆਂ ਕੋਈ ਢਾਈ ਹਜ਼ਾਰ ਪਿੰਡਾਂ ਵਿੱਚ ਬਰਸਾਤਾਂ ਕਰਕੇ, ਹੜ੍ਹਾਂ ਕਰਕੇ ਨੁਕਸਾਨ ਹੋਇਆ ਹੈ, ਉੱਥੇ ਬਹੁਤ ਬਿਮਾਰੀਆਂ ਫੈਲਣ ਦਾ ਚਾਂਸ ਹੈ, ਮੱਛਰ ਦਾ ਤੇ ਹੋਰ ਬੜਾ ਉੱਥੇ ਨੁਕਸਾਨ ਹੋ ਰਿਹਾ ਹੈ ਲੋਕਾਂ ਦਾ।
ਉਹ ਹਟਾ ਉਹਨੂੰ ਪਰੇ।
ਤੋਂ ਅਸੀਂ ਪੰਜ ਸੌ ਫੋਗਿੰਗ ਮਸ਼ੀਨਸ ਅਸੀਂ ਅੱਜ ਦਫ਼ਤਰ ਤੋਂ, ਅਕਾਲੀ ਦਲ ਦਫ਼ਤਰ ਰਵਾਨਾ ਕਰ ਰਹੇ ਹਾਂ ਸਾਰੇ ਉਹ ਪਿੰਡਾਂ ਵਿੱਚ। ਤੇ ਆਹ ਪੰਜ ਸੌ ਫੋਗਿੰਗ ਮਸ਼ੀਨ ਯੂਥ ਅਕਾਲੀ ਦਲ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਇਹ ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ। ਉਹ ਢਾਈ ਹਜ਼ਾਰ ਜਿਹੜੇ ਪਿੰਡ ਹੈ, ਉੱਥੇ ਹਰ ਰੋਜ਼ ਫੌਗ ਕਰਕੇ ਆਇਆ ਕਰਨਗੇ ਕਿ ਜਿਹੜੇ ਉੱਥੇ ਇਲਾਕੇ ਵਿੱਚ ਜਿਹੜੇ ਮੱਛਰ ਤੇ ਹੋਰ ਜਿਹੜਾ ਅ, ਬਿਮਾਰੀਆਂ, ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ। ਤੋ ਇਸ ਕਰਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਕਿੱਥੇ ਹੈ?
ਝਿੰਜਰ ਉਹ ਅੱਗੇ ਖੜੇ ਜੀ।
ਅੱਛਾ, ਗੇਟ ਤੇ ਉਹਨਾਂ ਦੀ ਮੈਂ ਡਿਊਟੀ ਲਾਈ ਹੈ ਤੇ ਅਗਲੇ ਦੋ ਦਿਨਾਂ ਦੇ ਬਾਅਦ ਆ ਪਿੰਡਾਂ 'ਚ ਫੌਗਿੰਗ ਸ਼ੁਰੂ ਹੋ ਜੂਗੀ। ਸਾਡਾ ਨਿਸ਼ਾਨਾ ਹੈ ਕਿ ਅਗਲੇ ਵੀਹ ਪੱਚੀ ਦਿਨ ਜਿੱਥੇ ਕਣਕ ਦੀ ਲੋੜ ਹੈ, ਕਿੱਥੇ ਕਣਕ ਦੇ ਬੀਜ ਦੀ ਲੋੜ ਹੈ, ਜਿੱਥੇ ਡੀਜ਼ਲ ਦੀ ਲੋੜ ਹੈ। ਹੁਣ ਜਿਵੇਂ ਮੱਛਰ, ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ, ਬਿਮਾਰੀਆਂ ਫੈਲ ਰਹੀਆਂ। ਸੋ ਅਸੀਂ ਆ ਪੰਜ ਸੌ ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ ਅਕਾਲੀ ਦਲ ਕਰੂਗਾ।
जहां जहां आप हर तरीके से सहयोग करते हुए नजर आ रहे हैं, वहीं सरकार के काम से कितने संतुष्ट हैं आप?
यार, सरकार की मैं बात नहीं करना चाहता हूँ, बार बार कहने का कोई फायदा नहीं।
ਸਸਰਾਲੀ ਵਾਲੇ ਬੰਦ 'ਚ ਕੁਝ ਕਹੋਗੇ? ਹਜੇ ਤੱਕ ਖੋਰਾ ਲੱਗ ਰਿਹਾ, ਹੁਣ ਪ੍ਰਸ਼ਾਸਨ ਕਹਿੰਦੀ ਕਿ ਅਸੀਂ ਆਰਮੀ ਦੀ ਮਦਦ ਮੰਗ।
ਦੇਖੋ, ਆ ਹਲੇ ਜਿੰਨਾ ਤੱਕ ਵੀ ਬਚਿਆ ਉਹ ਲੋਕਾਂ ਨੇ ਆਪ ਬਚਾਇਆ।
ਸਾਹਮਣੇ ਦੇਖੋ ਜੀ।
ਸਰਕਾਰ ਕੋਲੇ ਜੇਸੀਬੀਜ਼ ਹੈ, ਫੋਕਲੇਨਸ ਹੈ, ਇੰਜੀਨੀਅਰ ਹੈ, ਜਿਹੜੇ ਫਿਰ ਇੰਜੀਨੀਅਰ ਬਣਾਏ ਕਿਸ ਵਾਸਤੇ ਹੈ ਜੇ ਬੰਦ ਨਹੀਂ ਰੋਕ ਸਕਦੇ?